ਮੇਰਾ ਨਾਮ ਸੁਭਾਸ਼ ਚੰਦਰ ਹੈ।
ਅ, ਸੁਭਾਸ਼ ਜੀ, ਕੀ ਮਾਮਲਾ ਹੋਇਆ? ਕਿਹੜਾ ਇਲਾਕਾ ਵਾ ਇਹ?
ਇਹ ਪ੍ਰੇਮ ਵਿਹਾਰ ਹੈ ਜੀ।
ਜੀ, ਇੱਥੇ ਪਤਾ ਚੱਲਿਆ ਇੱਕ ਮਹਿਲਾ ਔਰ ਉਹਦੇ ਬੇਟੇ ਦੀ ਬਾਡੀ ਮਿਲੀ ਹੈ ਅੱਜ।
ਹਾਂਜੀ ਹਾਂਜੀ।
ਕਿਹੜੇ ਹਾਲਾਤਾਂ 'ਚ ਸੀ ਇਹ ਬਾਡੀ, ਕਿਵੇਂ ਪਤਾ ਲੱਗਿਆ?
ਮੈਂ ਤੇ ਜਦੋਂ ਦੇਖਿਆ ਆਣ ਕੇ, ਉਹਨਾਂ ਨੇ ਲਾਸ਼ ਬਾਹਰ ਕੱਢੀ, ਮੁੰਡੇ ਨੂੰ ਮੁੱਦਿਆਂ ਬਾਹਰ ਕੱਢਿਆ ਤੇ ਜਨਾਨੀ ਨੂੰ ਕੰਬਲ 'ਚ ਲਪੇਟਿਆ ਕੱਢਿਆ ਬਾਹਰ, ਉਹਦੀ ਮਾਂ ਨੂੰ।
ਜੀ। ਜੀ। ਅੱਛਾ ਜੀ ਅੱਛਾ ਜੀ, ਤੇ ਅੰਕਲ ਇਹ ਵੀ ਪਤਾ ਚੱਲਿਆ ਵਾ ਕਿ ਕਹਿੰਦੇ ਕਾਫੀ ਬਦਬੂ ਆਉਣ ਲੱਗ ਗਈ ਸੀ ਇਲਾਕੇ 'ਚ।
ਹਾਂਜੀ,
ਇਹ ਮੈਨੂੰ ਨਹੀਂ ਪਤਾ।
ਅੱਛਾ ਅੱਛਾ ਜੀ।
ਆ ਰਹੀ ਸੀ। ਨਹੀਂ ਨਹੀਂ, ਇਹ ਬਦਬੂ ਉਦੋਂ ਆਈ ਜਦੋਂ ਗੇਟ ਖੋਲਿਆ।
ਅੱਛਾ ਜੀ।
ਜਦੋਂ ਗੇਟ ਖੋਲਿਆ ਫਿਰ ਬਦਬੂ ਆਈ, ਉਸ ਤੋਂ ਪਹਿਲੇ ਕੋਈ ਬਦਬੂ ਨਹੀਂ ਸੀਗੀ।
ਫਿਰ ਬਦਬੂ ਆਈ, ਉਸ ਤੋਂ ਪਹਿਲਾਂ ਨਹੀਂ ਆਈ। ਤੇ ਸ਼ੱਕ ਕਿਵੇਂ ਪਿਆ ਵੀ ਇੰਨੇ ਦਿਨਾਂ ਤੋਂ ਇਹ ਬਾਹਰ ਨਹੀਂ ਨਿਕਲੇ ਜਾਂ ਕਿਵੇਂ?
ਨਹੀਂ ਸੀਗੀ। ਇੰਨੇ ਦਿਨਾਂ ਦੀ ਕੱਲ ਦੀ ਗੱਲ ਹੈ ਵੀਰੇ, ਕੱਲ ਤੋਂ ਲੈ ਕੇ ਅੱਜ ਤੱਕ ਇਹ ਬਾਹਰ ਨਹੀਂ ਆਏ ਸੀਗੇ।
ਅੱਛਾ ਜੀ। ਠੀਕ ਹੈ।
ਤਾਂ ਤਾਂ ਗੇਟ ਖੋਲਿਆ ਗਿਆ ਉਹਦਾ।
ਓਕੇ।
ਗੇਟ ਪ੍ਰੋਪਰ ਖੁੱਲਾ ਸੀਗਾ, ਗੇਟ ਬੰਦ ਨਹੀਂ ਸੀਗਾ ਉਹਦਾ।
ਹਾਂ ਹਾਂ ਹਾਂ, ਉਹ ਦੱਸ ਰਹੇ, ਕਹਿੰਦੇ ਬਾਹਰ ਵਾਲਾ ਗੇਟ ਤਾਂ ਖੁੱਲ੍ਹਾ ਹੀ ਸੀ, ਜਿਹੜਾ ਅੰਦਰ ਵਾਲਾ ਵਾ ਉਹ ਬੰਦ ਸੀਗਾ।
ਅੰਦਰਲਾ ਬੰਦ ਸੀਗਾ। ਹਾਂਜੀ।
ਤੇ ਇੱਕ ਕੁੱਤਾ ਵੀ ਇਹਨਾਂ ਨੇ ਰੱਖਿਆ ਹੋਇਆ ਸੀਗਾ।
ਕੁੱਤਾ ਵੀ ਨਹੀਂ ਮਿਲਿਆ।
ਕੁੱਤਾ ਵੀ ਨਹੀਂ ਮਿਲਿਆ ਹਨਾ।
ਨਹੀਂ ਮਿਲਿਆ।
ਪੁਲਿਸ ਨੇ ਇੱਕ ਬੰਦੇ ਨੂੰ ਅਰੈਸਟ ਵੀ ਕੀਤਾ ਵਾ, ਫੜ ਲਿਆ ਵਾ ਇੱਕ ਬੰਦੇ ਨੂੰ।
ਹਾਂਜੀ, ਕੀਤਾ ਵਿਜੇ ਨੂੰ। ਵਿਜੇ ਨੂੰ।
ਹਾਂ, ਵਿਜੇ ਨਾਮ ਦੇ ਬੰਦੇ ਨੂੰ। ਉਹ ਕਹਿੰਦੇ ਕਿ ਅਕਸਰ ਮਹੱਲੇ ਦੇ ਜੋ ਲੋਕ ਦੱਸਦੇ ਵੀ ਅਕਸਰ ਆਂਦਾ ਜਾਂਦਾ ਸੀ।
ਇੱਕ ਮਹੀਨਾ ਪਹਿਲੇ ਆਂਦਾ ਸੀ, ਇੱਕ ਮਹੀਨੇ ਤੋਂ ਨਹੀਂ ਆ ਰਿਹਾ ਸੀਗਾ। ਮੈਂ ਹੀ ਫੜਾ ਕੇ ਲਿਆ, ਮੈਂ ਹੀ ਨਾਲ ਜਾ ਕੇ ਬੰਦਾ ਚੱਕ ਕੇ ਲਿਆ।
ਇੱਕ ਮਹੀਨੇ। ਹਾਂ।
ਰਜਿਸਟਰੀ ਕਰਾ ਲਈ, ਖਰੀਦ ਲਿਆ ਪਲਾਟ।
ਸਰ, ਇੱਕ ਬੰਦਾ ਹਿਰਾਸਤ 'ਚ ਵੀ ਲਿਆ, ਪਤਾ ਲੱਗਿਆ।
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ।
ਸਰ, ਉਹ ਜਿਹਦੇ ਨਾਲ ਇਹਦਾ ਡਿਵੋਰਸ ਚੱਲ ਰਿਹਾ ਸੀ ਉਹ ਆ ਜਾਂ ਇਹ ਹੋਰ ਦੂਜਾ ਬੰਦਾ?
ਨਹੀਂ ਨਹੀਂ, ਕੌਰ ਬਾਗੀ ਪੁੱਛਗਿੱਛ ਕਰ ਰਹੇ ਹਾਂ ਅਸੀਂ, ਕੌਣ ਹੈ ਕੌਣ ਨਹੀਂ, ਸਾਨੂੰ ਕਲੀਅਰ ਨਹੀਂ ਕੌਣ ਹੈ ਇਹ, ਫਿਰ ਪੁੱਛਗਿੱਛ ਕਰ ਰਹੇ ਹਾਂ।
ਤੇ ਸਰ, ਕੀ ਮਾਮਲਾ ਕੀ ਸੀ ਵੀ ਇੰਨੇ ਤੇ ਤੇ ਕਿੰਨੇ ਦਿਨਾਂ ਦੀ ਡੈੱਡ ਬੋਡੀ, ਕਤਲ ਕਦੋਂ ਹੋਇਆ?
ਨਹੀਂ ਨਹੀਂ, ਇਹ ਕੋਈ ਤੇਈ ਚੌਵੀ ਰਾਤ ਦੀ ਗੱਲ ਹੋਣੀ ਹੈ ਕੋਈ।
ਸਿਰ ਤੇ ਕਹਿੰਦੇ ਸੱਟਾਂ ਦੇ ਵੀ ਨਿਸ਼ਾਨ ਹੈਗੇ ਨੇ, ਜਿਵੇਂ ਹਥੌੜੇ ਟਾਈਪ ਦੇ ਮਾਰੇ ਹੋਣ।
ਹੈ ਕੋਈ ਤਿੱਖੀ ਚੀਜ਼ ਨਾ ਕੋਈ ਵੱਜੀ ਹੈ, ਦੇਖਦੇ ਹਾਂ ਬਾਕੀ ਪੋਸਟਮਾਰਟਮ ਰਿਪੋਰਟ ਤੋਂ ਪਤਾ ਲੱਗੂ ਕੀ ਹੈਗਾ ਕੀ ਨਹੀਂ ਹੈਗਾ।
ਅੱਛਾ ਜੀ।
ਸਰ, ਇਹ ਲੁੱਟ ਖੋਹ ਦਾ ਮਾਮਲਾ ਹੈ ਜਾਂ ਮਰਡਰ ਹੈ?
ਲੱਗਿਆ ਯਾਰ, ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਹੈਗਾ, ਬਾਕੀ ਤਾਂ ਪੋਸਟਮਾਰਟਮ ਰਿਪੋਰਟ ਆਊਗੀ ਤੇ ਕੀ ਸੱਟ ਆ, ਕੀ ਹੈਗੀ, ਕੀ ਇੰਜਰੀ ਹੈ, ਤੇ ਪਤਾ ਲੱਗੂਗਾ।
ਤੁਹਾਨੂੰ ਇਹ ਸੂਚਨਾ ਕਿਹਨੇ ਦਿੱਤੀ ਸੀ?
ਸਾਡੇ ਲੋਕਾਂ ਨੇ, ਗੁਆਂਢੀਆਂ ਨੂੰ ਪਤਾ ਲੱਗਿਆ ਵੀ ਇਹ ਕੱਲ ਪਰਸੋਂ ਦਿਖੀ ਨਹੀਂ ਲੇਡੀਜ਼, ਉਹਦੇ ਕਰਕੇ ਫਿਰ ਸਾਨੂੰ ਇਤਰਾਜ਼ ਸੀ, ਤਾਂ ਮੌਕਾ ਦੇਖਿਆ।
ਤੇ ਤੁਹਾਡਾ
ਮੈਂ ਚੌਂਕੀ ਇੰਚਾਰਜ ਜਗਤਪੁਰੀ ਨੂੰ।
ਜੀ, ਨਾਮ ਸਰ?
ਤੇ ਸਰ, ਇਹ ਜਿਹੜਾ ਬੰਦਾ ਫੜਿਆ, ਇਹ ਇਹਦਾ ਘਰ ਵਾਲਾ ਹੈ ਕਿ ਉਹ ਦੂ- ਦੂਜਾ?
ਨਹੀਂ, ਕੋਈ ਪਹਿਲਾਂ ਇਹਦੇ ਹਸਬੰਡ ਦੀ ਕਾਫੀ ਚਿਰ ਤੋਂ ਵੱਖ ਰਹਿ ਰਿਹਾ, ਬਾਕੀ ਉਹ ਉਹਦੇ ਬਾਰੇ ਪੁੱਛਗਿੱਛ ਵਾਸਤੇ ਬੁਲਾਇਆ ਇਹਨੂੰ।
ਹਾਂ, ਕਹਿੰਦਾ ਇਹਨਾਂ ਦਾ ਆਪਸ ਚ ਡਿਵੋਰਸ ਵੀ ਚੱਲ ਰਹੀ, ਤਲਾਕ ਵੀ ਹੋਇਆ।
ਉਹੀ ਇਨਵੈਸਟੀਗੇਟ ਕਰ ਰਹੇ ਹਾਂ, ਜੋ ਹੋਊਗਾ ਫਿਰ ਦੇਖਦੇ ਯਾਰ।
ਠੀਕ ਠੀਕ ਹੈ ਸਰ।